ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈਗੀ ਹੈ, ਬੰਦਾ ਜੋ ਗੱਲ ਠਾਣ ਲਵੇ ਕੁਝ ਘੰਟਿਆਂ ਵਿੱਚ ਪੂਰੀ ਹੋ ਜਾਂਦੀ ਹੈ। ਪਿਛਲੇ ਦਿਨਾਂ ਵਿੱਚ ਤੁਹਾਨੂੰ ਇੱਕ ਵੀਡੀਓ ਦਿਖਾਇਆ ਸੀ, ਇੱਕ ਲੜਕੀ ਰਾਤੋ ਰਾਤ ਦੁਬਈ ਜਾ ਕੇ ਕਿਸ਼ਤੀਆਂ ਲੈ ਕੇ ਆ ਜਾਂਦੀ ਆ। ਕਿਵੇਂ ਹੋਇਆ? ਮੀਰਾ ਫਾਊਂਡੇਸ਼ਨ ਚਲਾ ਰਹੇ ਨੇ ਮੀਰਾ ਹੋਰੀ ਸਾਡੇ ਨਾਲ। ਮੀਰਾ ਜੀ, ਸਵਾਗਤ ਹੈ ਸਾਡੇ ਚੈਨਲ ਤੇ। ਇੱਕ ਵਾਰ ਪਹਿਲਾਂ ਦਿਖਾਤਾ ਤੁਹਾਨੂੰ। ਕਿਵੇਂ ਤਾਕਤ ਮਿਲ ਗਈ ਵੀ ਕਿਸ਼ਤੀਆਂ ਲਿਆਉਣੀਆਂ ਨੇ, ਇਸ ਬਾਰਡਰ ਏਰੀਏ ਦੇ ਵਿੱਚ ਜ਼ਰੂਰਤ ਹੈਗੀ ਹੈ? ਕਿੱਥੋਂ ਇੰਨੀ ਸ਼ਕਤੀ ਪੈਦਾ ਹੋ ਗਈ ਅੰਦਰ, ਇੰਨੀ ਤਾਕਤ ਆ ਗਈ, ਕਿੱਥੋਂ ਬਖਸ਼ਿਸ਼ ਹੋਈ?
ਪਤਾ ਨਹੀਂ ਸਰ, I think ਪਰਮਾਤਮਾ ਜੋ ਕੁਝ ਕਰ ਰਿਹਾ, ਜਿਹਦੇ ਕੋਲ ਉਹਨਾਂ ਨੇ ਸੇਵਾ ਲੈਣੀ ਨਾ, ਉਹਨਾਂ ਦੇ ਅੰਦਰ ਇਹ ਖਿਆਲ ਪੈਦਾ ਸ਼ੁਰੂ ਹੋ ਜਾਂਦੇ। ਤੇ ਮੇਰੇ ਅੰਦਰ ਇੰਨਾ ਪਰਬਲ ਹੋ ਗਿਆ ਸੀ ਫੁਰਨਾ ਕਿ ਨਹੀਂ, ਕੁਝ ਕਰਨਾ ਆ। ਹਾਲਾਂਕਿ ਮੈਂ ਜ਼ਿਆਦਾ ਆਪਣਾ ਟਾਈਮ ਮੈਡੀਟੇਸ਼ਨ 'ਚ ਸਪੈਂਡ ਕਰਦੀ ਹਾਂ। ਫਿਰ ਮੇਰੇ ਮਨ 'ਚ ਆਇਆ, ਨਹੀਂ, ਐਜ਼ ਇਨਸਾਨ ਜਦੋਂ ਸੰਸਾਰ ਨੂੰ ਲੋੜ ਹੁੰਦੀ ਤੇ ਸਾਨੂੰ ਸੇਵਾ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਇਸ ਟਾਈਮ। ਇਹੀ ਸਾਡੀ ਮੈਡੀਟੇਸ਼ਨ ਹੈ ਅੱਜ ਕੱਲ੍ਹ।
ਹਰ ਸੰਸਥਾ ਆਪਦੇ ਤਰੀਕੇ ਨਾਲ ਕੰਮ ਕਰ ਰਹੀ ਹੈ, ਕੋਈ ਰਾਸ਼ਨ ਲੈ ਕੇ ਜਾ ਰਿਹਾ, ਕੋਈ ਪਸ਼ੂਆਂ ਲਈ ਚਾਰਾ ਲੈ ਕੇ ਜਾ ਰਿਹਾ ਹੈਗਾ। ਤੁਸੀਂ ਕਿਸ਼ਤੀਆਂ ਲੈ ਕੇ ਆਏ ਹੈਗੇ ਹੋ। ਜਿਸ ਤਰੀਕੇ ਲੋਕਾਂ ਦੇ ਨੁਕਸਾਨ ਹੋ ਗਏ, ਕੀ ਲੋਕ ਕਈ ਵਾਰ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੈ, ਮੈਡੀਟੇਸ਼ਨ ਦੇ ਜ਼ਰੀਏ ਉਹਨਾਂ ਦੀ ਜਿਹੜੀ ਕੋਈ ਬਿਮਾਰੀ ਹੈ ਜਾਂ ਕੁਝ ਵਾਪਸ ਆ ਸਕਦਾ? ਕੋਈ ਇਦਾਂ ਦੇ ਕੈਂਪ ਲਗਾਓਗੇ ਜਾਂ ਕਿੱਦਾਂ ਵਿਚਰੋਗੇ?
ਜੀ ਬਿਲਕੁਲ, ਅਸੀਂ ਸੋਚ ਰਹੇ ਹਾਂ ਕਿ ਜਦੋਂ ਪਾਣੀ ਬਹਿ ਜਾਊਗਾ, ਕੋਸ਼ਿਸ਼, ਹੁਣ ਦੋ ਤਿੰਨ ਜਣੇ ਨੇ ਸਾਨੂੰ ਕਿਹਾ ਵੀ ਜਦੋਂ ਪਾਣੀ ਬਹਿ ਗਿਆ ਅਸੀਂ ਸਮਾਗਮ ਕਰਾਉਣੇ। ਜ਼ਰੂਰ ਆਵਾਂਗੇ, ਕਰਾਵਾਂਗੇ, ਜਿੰਨਾ ਮਹਾਰਾਜ ਸਾਨੂੰ ਆਗਿਆ ਦੇਣਗੇ। ਤੇ ਵਾਹਿਗੁਰੂ ਸਿਮਰਨ ਦਾ ਜਾਪ ਕਰਾਂਗੇ, ਕੀਰਤਨ ਕਰਾਂਗੇ, ਮਿਊਜ਼ਿਕ ਨਾਲ ਵੀ ਹੀਲ ਕਰਨਗੇ, ਜਿੰਨਾ ਹੋ ਸਕੇ। ਬਾਕੀ ਦਵਾਈਆਂ ਤੇ ਹੈ, ਦੇਖੋ ਜਿਹੜੀ ਚੀਜ਼ ਸਰੀਰ ਜਿਹੜਾ ਹੈਗਾ ਨਾ ਸਾਡਾ ਪੰਜਾਂ ਤੱਤਾਂ ਦਾ, ਜਦੋਂ ਇਹ ਫਿਜ਼ੀਕਲੀ ਖਰਾਬ ਹੁੰਦਾ ਉਹਨੂੰ ਦਵਾਈਆਂ ਚਾਹੀਦੀਆਂ, ਜਦੋਂ ਮਾਨਸਿਕ ਕੋਈ ਬਿਮਾਰੀ ਆ ਉਹਨੂੰ ਤੇ ਨਾਮ ਹੀ ਚਾਹੀਦਾ। ਵੈਸੇ ਤੇ ਨਾਮ ਦੀ ਸ਼ਕਤੀ ਇਦਾਂ ਦੀ ਆ, ਸਾਰੇ ਰੋਗਾਂ ਨੂੰ ਹਟਾ ਦਿੰਦੀ ਆ। ਬਟ ਇਹ ਆ ਕਿ ਜਿਹੜੀ ਚੀਜ਼ ਬਾਹਰੋਂ ਖਰਾਬ ਹੋਈ ਆ, ਉਹ ਬਾਹਰੋਂ ਮੈਡੀਸਿਨਸ ਨਾਲ ਕਈ ਵਾਰੀ ਠੀਕ ਹੋ ਜਾਂਦਾ, ਜਿਵੇਂ ਡਾਕਟਰਸ ਕਹਿੰਦੇ ਆ, ਲੇਕਿਨ ਜੋ ਬਾਣੀ ਕਹਿੰਦੀ ਉਹ ਨਾਮ ਨਾਲ ਸਭ ਕੁਝ ਠੀਕ ਹੋ ਸਕਦਾ।
ਗੁਰਬਾਣੀ ਦਾ ਸ਼ਬਦ ਹੈਗਾ, ਨਾਮ ਜਪਿਓ ਤਿਨ ਤੇ ਪ੍ਰੇਮ ਪਾਇਓ। ਕਿੰਨਾ ਕੁ ਪ੍ਰੇਮ ਜਿਹੜਾ ਹੁਣ ਲੋਕਾਂ ਜਿਹੜੇ ਹੈਗੇ ਆ ਉਹ ਤੁਹਾਡੇ ਨਾਲ ਜੁੜ ਚੁੱਕੇ ਹੈਗੇ ਆ ਵੀ ਸਾਡੀ ਮਦਦ ਲਈ ਆਏ ਹੈਗੇ ਆ? ਕਿਸ਼ਤੀਆਂ, ਉਸ ਸਮੇਂ ਦੇ ਵਿੱਚ ਕਿਸ਼ਤੀਆਂ ਦੀ ਜ਼ਰੂਰਤ ਸੀ ਕਿਉਂਕਿ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਇਆ ਜਾਂਦਾ ਸੀ, ਪਸ਼ੂ ਭੁੱਖੇ ਸੀ, ਇਨਸਾਨ ਭੁੱਖੇ ਸੀ।
ਜੀ ਬਿਲਕੁਲ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕਰਨਾ ਕੋਈ ਸੌਖਾ ਕੰਮ ਨਹੀਂ ਆ, ਕਠਿਨ ਆ। ਪੱਤੇ ਪੱਤੇ 'ਚ ਰੱਬ ਦਿਖਣਾ ਚਾਹੀਦਾ। ਕਈ ਵਾਰੀ ਇਨਸਾਨ ਇਨਸਾਨ 'ਚ ਨਹੀਂ ਰੱਬ ਦੇਖਦਾ, ਹੈ ਨਾ? ਤੇ ਪ੍ਰੇਮ ਦਾ ਲੈਵਲ ਜਿਹੜਾ ਹੈਗਾ, ਜਿੱਥੇ ਤੁਸੀਂ ਦੂਸਰਾ ਨੂੰ ਸਮਝਦੇ ਨਹੀਂ, ਤੁਹਾਨੂੰ ਫੀਲ ਹੁੰਦਾ ਕਿ ਨਹੀਂ, ਇਹਦੇ ਵਿੱਚ ਵੀ ਪਰਮਾਤਮਾ ਦੀ ਜੋਤ ਹੈ, ਮੇਰੇ 'ਚ ਵੀ ਆ, ਮੈਂ ਉਹਨੂੰ ਇਦਾਂ ਹੀ ਪ੍ਰੇਮ ਕਰਨਾ ਜਿੱਦਾਂ ਮੇਰਾ ਆਪਣਾ ਆ। ਹੁਣ ਅਸੀਂ ਇੱਕ ਪਿੰਡ 'ਚ ਗਏ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਡੇ ਆਪਣੇ ਹੋ, ਤਾਂ ਹੀ ਇੰਨਾ ਕਰ ਰਹੇ ਹੋ। ਮੈਂ ਕਿਹਾ ਬਿਲਕੁਲ ਆਪਣੇ ਆ, ਤੁਹਾਡੇ ਸਾਡੇ 'ਚ ਕੀ ਫਰਕ ਆ? ਪਰਮਾਤਮਾ ਦੀ ਜੋਤ ਤੁਹਾਡੇ 'ਚ ਵੀ ਹੈ, ਮੇਰੇ 'ਚ। ਇਹ ਜਿਹੜੀ ਬਿਰਤੀ ਹੌਲੀ ਹੌਲੀ ਨਾਮ ਨਾਲ ਬਣਦੀ ਆ, ਉਹ 'ਚ ਫਿਰ ਬਗਾਨਾ ਨਹੀਂ ਦਿਖਦਾ ਕੋਈ। ਤੇ ਜਦੋਂ ਕੋਈ ਇਨਸਾਨ ਬਗਾਨਾ ਨਹੀਂ ਦੇਖਦਾ, ਫੇਰ ਹੀ ਅਸਲ 'ਚ ਦਇਆ ਨਾਲ, ਪ੍ਰੀਤ ਨਾਲ, ਪਿਆਰ ਨਾਲ ਉਹ ਸੇਵਾ ਕਰ ਸਕੂਗਾ। ਹਾਂਜੀ, ਤੇ ਪ੍ਰੇਮ ਬਹੁਤ ਮਿਲਿਆ ਸਾਨੂੰ, ਪਿਆਰ ਸਾਰਿਆਂ ਤੋਂ, ਤੇ ਉਹਦਾ ਧੰਨਵਾਦ ਆ ਕਿ ਤੁਸੀਂ ਇੰਨਾ ਯੋਗ ਸਮਝਿਆ ਤੇ ਸਾਰਿਆਂ ਦੀ ਸਪੋਰਟ ਵੀ ਆ। ਹਾਂਜੀ।
ਤੁਸੀਂ ਘਰਾਂ ਦੇ ਵਿੱਚ ਜਾ ਕੇ ਆਏ ਜਿੱਥੇ ਲੋਕਾਂ ਦਾ ਨੁਕਸਾਨ ਹੈ, ਕੀ ਨੁਕਸਾਨ ਹੋਇਆ, ਕਿਹੜਾ ਸਮਾਨ ਪਹੁੰਚਾਇਆ ਗਿਆ ਜਾਂ ਜ਼ਮੀਨਾਂ ਖਰਾਬ ਹੋਈਆਂ, ਉਹਨਾਂ ਦੇ ਮੁੜ ਵਸੇਬੇ ਲਈ, ਜਿੱਦਾਂ ਅੱਜ ਹੰਬਲਾ ਫਾਊਂਡੇਸ਼ਨ ਇੱਕ ਗੱਲ ਇਹ ਕਹੀ ਹੈਗੀ ਹੈ ਵੀ ਮੁੜ ਵਸੇਬਾ ਕੀਤਾ ਜਾਊ ਹੈਗਾ, ਕੀ ਸਹਿਯੋਗ ਰਹਿਣ ਵਾਲਾ ਤੁਹਾਡਾ ਉਸ?
ਬਹੁਤ ਜ਼ਿਆਦਾ।
ਪਹਿਲੀ ਗੱਲ ਤੇ ਉਹਨਾਂ ਦੇ ਜਿਹੜੀ ਬਿਲਡਿੰਗਸ ਹੈ, ਉਹ ਵੀ ਡਿਸਟਰੋਏ ਹੋਈ ਹੈ, ਪਾਣੀ ਦਾ ਲੈਵਲ ਉੱਪਰ ਆਇਆ, ਕਈਆਂ ਦੇ ਫਰਸ਼ ਖਰਾਬ ਹੋਏ ਆ। ਨਿੱਕੀ ਨਿੱਕੀ ਚੀਜ਼ਾਂ ਮੈਂ ਸਮਝਦੀ, ਚਲੋ ਕੱਪੜੇ ਆਪੇ ਰਿਪੇਅਰ ਕਰਨਗੇ। ਹੋ ਸਕਦਾ ਕਈ ਹੈਗੇ ਗਰੀਬ ਜਿਹੜੇ ਨਹੀਂ ਅਫੋਰਡ ਕਰ ਸਕਦੇ ਦੁਬਾਰਾ ਪਲਸਤਰ ਕਰਨਾ ਜਾਂ ਟਾਈਲਾਂ ਲਾਉਣੀਆਂ ਜਾਂ ਜਿੱਦਾਂ ਜਿਹੜੀਆਂ ਚੀਜ਼ਾਂ ਖਰਾਬ ਹੋਈਆਂ। ਹੁਣ ਫੰਡਿੰਗ ਦੇ ਹਿਸਾਬ ਨਾਲ ਦੇਖਾਂਗੇ, ਜਿੰਨਾ ਹੋ ਸਕਦਾ, ਜਿੰਨਾ ਆਊਗਾ ਓਨਾ ਹੀ ਲਾਵਾਂਗੇ। ਜੇ ਸਾਨੂੰ ਕੋਈ ਵੀ ਡੋਨੇਸ਼ਨ ਮਿਲਦੀ ਜਾਂ ਸੇਵਾ ਮਿਲਦੀ ਜਿੱਥੇ ਅਸੀਂ ਸਮਾਗਮ ਕਰਾਂਗੇ, ਉਹ ਵੀ ਪੈਸੇ ਅਸੀਂ ਇਸ ਸੇਵਾ ਤੇ ਲਾਵਾਂਗੇ।
ਨਿੱਕੂ ਹੋਰਾਂ ਦਾ, ਮੈਂ ਇੰਦਰ ਜੀ ਨਿੱਕੂ ਹੋਰਾਂ ਇੰਟਰਵਿਊ ਕਰਕੇ ਹਟੇ, ਉਹਨਾਂ ਦਾ ਨਾ ਚਿਹਰੇ ਤੇ ਗਰਮੀ ਜੀ, ਕੰਮ ਕਾਰ ਕਰਕੇ ਪੂਰਾ ਖਰਾਬ ਹੋ ਚੁੱਕਿਆ ਹੈ। ਇਹ ਵੀ ਧਿਆਨ
ਮੈਂ ਨਾਲ ਸੀ ਉਸ ਦਿਨ, ਔਰ ਚਲੋ ਹੁੰਦਾ ਹੀ ਆ ਟੈਨ। ਉਹਨਾਂ ਨੇ ਵੀ ਮੈਨੂੰ ਕਿਹਾ ਸੀਗਾ ਕਿ ਸਕਿਨ ਖਰਾਬ ਹੋ ਜਾਂਦੀ। ਪਹਿਲਾ ਦਿਨ ਇਨਫੈਕਸ਼ਨ ਵੀ ਥੋੜੀ ਹੋਈ, ਫਿਰ ਨੈਕਸਟ ਡੇ ਡਿਟੋਲ ਲਾ ਕੇ ਫਿਰ ਗਲਵਸ ਪਾਏ ਸੀਗੇ। ਸੋ ਉਹ ਪਾਣੀ ਜ਼ਹਿਰੀਲਾ ਆ, ਉਹਦੇ ਤੋਂ ਥੋੜਾ ਬਚ ਕੇ ਰਹਿਣਾ ਚਾਹੀਦਾ। ਪੀਣਾ ਤੇ ਬਿਲਕੁਲ ਨਹੀਂ, ਹੱਥ ਲਾਉਣ ਨਾਲ ਵੀ ਥੋੜੀ ਐਲਰਜੀ ਹੋ ਜਾਂਦੀ ਆ।
ਹਾਂ, ਜਿੱਦਾਂ ਹੁਣ ਕਾਫੀ ਜਾਨਵਰ ਵਗੈਰਾ ਵਿੱਚ ਆਏ, ਮਰ ਕੇ ਆ ਗਏ, ਪਾਣੀ 'ਚ ਬਦਬੂ ਫੈਲ ਰਹੀ ਹੈਗੀ ਹੈ, ਸਕਿਨ ਦੀਆਂ ਬਿਮਾਰੀਆਂ ਹੋ ਸਕਦੀਆਂ, ਬੜਾ ਸੇਫ ਹੋ।
ਮਤਲਬ ਉਹ ਪਾਣੀ, ਸੌਰੀ, ਇੰਨਾ ਜ਼ਹਿਰੀਲਾ ਸੀ, ਮੇਰੇ ਥੋੜਾ ਲੱਗ ਗਿਆ ਸੀ ਇੱਥੇ ਤੇ ਥੋੜੇ ਦਾਗ ਪੈ ਗਏ, ਬਟ ਕੋਈ ਗੱਲ ਨਹੀਂ, ਆਪੇ ਠੀਕ ਹੁੰਦਾ ਰਹੂਗਾ। ਹਾਂਜੀ।
ਕਿੰਨੀ ਤਾਕਤ ਹੈ ਗੁਰਬਾਣੀ 'ਚ?
ਬੇਅੰਤ ਸਰ, ਦੱਸਿਆ ਥੋੜਾ ਜਾਂਦਾ ਇੱਕ। ਇਹ ਤੇ ਬੇਅੰਤ ਹੈ, ਬੇਅੰਤ ਹੈ, ਨਹੀਂ ਦੱਸ ਸਕਦੇ ਕਿੰਨਾ ਆ। ਜਿੱਥੇ ਇਨਸਾਨ ਦੀ ਸੋਚ ਮੁੱਕਦੀ ਨਾ, ਉੱਥੇ ਪਰਮਾਤਮਾ ਦੀ ਤਾਕਤ ਸ਼ੁਰੂ ਹੁੰਦੀ ਆ।
ਅੱਛਾ, ਇੱਕ ਉਹ ਦੁਬਾਰਾ ਦੱਸਿਓ, ਦੁਬਈ ਕਿਵੇਂ ਚਲੇ ਗਏ, ਕਿਵੇਂ ਸਬੱਬ ਬਣਿਆ, ਰਾਤੋਂ ਰਾਤ ਬੇੜੀਆਂ ਲੈ ਕੇ ਇੱਥੇ ਪਹੁੰਚ ਗਏ?
ਬਸ ਵਾਹਿਗੁਰੂ ਦੀ ਕਿਰਪਾ ਸੀਗੀ, ਸਾਡਾ ਖਿਆਲ ਆਇਆ ਤੇ ਅਸੀਂ ਟਿਕਟ ਕਰਾ ਲਈ, ਚਲੇ ਗਏ, ਸਲਾਹ ਕੀਤੀ ਸਾਰੀ ਸੰਗਤ ਨਾਲ ਤੇ ਪਹੁੰਚ ਗਏ ਉੱਥੇ ਤੇ ਬੋਟਸ ਲੈ ਕੇ ਆ ਗਏ, ਬਸ ਸਾਡੇ ਸਾਹਮਣੇ ਹੀ ਆ।
ਕੀ ਕਹਿਣਾ ਹੈ ਫਿਰੋਜ਼ਪੁਰ ਵਾਲਿਆਂ ਨੂੰ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ?
ਮੈਂ ਇਹੀ ਕਹੂੰਗੀ ਕਿ ਅਡੋਲ ਰਹੋ। ਇਹ ਪਰਮਾਤਮਾ ਦੀਆਂ ਪਰਖਾਂ ਕਹਿ ਲਓ ਵੀ ਆਪਾਂ ਅਡੋਲ ਨਹੀਂ ਰਹਿਣਾ, ਆਪਣਾ ਡੋਲਣਾ ਨਹੀਂ ਹੈਗਾ, ਅਡੋਲ ਰਹਿਣਾ ਆ। ਔਰ ਪਰਮਾਤਮਾ ਦਾ ਕਸੂਰ ਨਾ ਕੱਢੋ, ਸਗੋਂ ਬੇਨਤੀਆਂ ਕਰੋ। ਕਈ ਵਾਰੀ ਜਿਵੇਂ ਬਾਣੀ 'ਚ ਲਿਖਿਆ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਕਈ ਵਾਰੀ ਜਦੋਂ ਇਨਸਾਨ ਜ਼ਿਆਦਾ ਸੁੱਖਾਂ 'ਚ ਗੁਆਚ ਜਾਂਦਾ ਨਾ, ਪਰਮਾਤਮਾ ਥੋੜਾ ਰਿਮਾਈਂਡਰ ਦੇ ਦਿੰਦਾ ਦੁੱਖ ਦੇ ਰੂਪ ਦੇ ਵਿੱਚ ਕਿ ਮੈਨੂੰ ਯਾਦ ਕਰੋ, ਤੇ ਫਿਰ ਹੀ ਅਸੀਂ ਪੁਕਾਰਦੇ ਹਾਂ। ਤੇ ਇਹ ਦੁੱਖ ਵੀ ਦਾਰੂ ਆ, ਦੁੱਖ ਵੀ ਸੁੱਖ ਵੀ ਦੋਵੇਂ ਪਰਮਾਤਮਾ ਦੇ ਹੱਥ 'ਚ ਆ। ਸਟਰੋਂਗ ਰਹੋ, ਅਰਦਾਸ ਕਰੋ, ਨਾਮ ਨਾਲ ਜੁੜੋ, ਬਾਣੀ ਨਾਲ ਜੁੜੋ, ਸਭ ਕੁਝ ਠੀਕ ਹੋ ਜਾਏਗਾ।
ਬਿਲਕੁਲ ਜੀ, ਘਾਟੇ ਵਾਧੇ ਜ਼ਿੰਦਗੀ ਦੇ ਚ ਆਉਂਦੇ ਰਹਿੰਦੇ ਹੈਗੇ ਆ ਤੇ ਇੱਕ ਅਜਿਹਾ ਘਾਟਾ ਉਹਨਾਂ ਪੰਜਾਬ ਦੇ ਲੋਕਾਂ ਨੂੰ ਪੈ ਗਿਆ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ, ਘਰ ਬਰਬਾਦ ਹੋ ਗਏ। ਗੁਰਬਾਣੀ 'ਚ ਬਹੁਤ ਵੱਡੀ ਤਾਕਤ ਹੈਗੀ ਹੈ, ਗੁਰਬਾਣੀ ਨਾਲ ਜੁੜੋ। ਜਿੱਦਾਂ ਮੀਰਾ ਜੀ ਹੋਰਾਂ ਦੀ ਟੀਮ ਜਿਹੜੀ ਹੈ ਉਹ ਕੰਮ ਕਰ ਰਹੀ ਹੈਗੀ ਆ। ਇਹ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਥਿੰਦ, ਫਿਰੋਜ਼ਪੁਰ।